ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਸ਼੍ਰੀ Bhagwant mann ਦਾ ਵੱਡਾ ਐਲਾਨ, ਪੰਜਾਬ ਦੇ ਕਿਸਾਨਾਂ ਤੋਂ ਇਲਾਵਾ ਪੰਜਾਬ ਦਾ ਹਰ ਵਰਗ ਹੋਇਆ ਸੌਖਾ, ਕਿਉਂਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਇਹ ਖੁਦ ਦੀ ਦਿਲੀ ਇੱਛਾ ਸੀ ਕਿ ਪੰਜਾਬ ਦਾ ਕਿਸਾਨ ਕਦੇ ਵੀ ਪਰੇਸ਼ਾਨ ਨਾ ਹੋਵੇ। ਹਾਲਾਂਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਜ਼ਬਰਦਸਤੀ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦੇ ਧਰਨੇ ਨੂੰ ਉਖਾੜਿਆ, ਦੂਸਰੇ ਪਾਸੇ ਦਿੱਲੀ ਦਾ ਸ਼ੰਭੂ ਬਾਰਡਰ ਦਾ ਧਰਨਾ ਉਖਾੜਿਆ ਗਿਆ। ਉਸ ਤੋਂ ਬਾਅਦ ਕਿਸਾਨਾਂ ਵੱਲੋਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ। ਅੱਜ ਲਾਈਵ ਹੋ ਕੇ ਇੱਕ ਬੜੀ ਵੱਡੀ ਸਹੂਲਤ ਦੇਣ ਜਾ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann। Bhagwant mann ਨੇ ਕਿਹਾ ਕਿ ਅਜਿਹਾ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਪੰਜਾਬ ਵਾਸੀਆਂ ਨੂੰ ਨਹੀਂ ਕਰਨਾ ਪਵੇਗਾ। ਪਹਿਲਾਂ ਦੱਸਦੇ ਹਾਂ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਕੀ ਕਿਹਾ।
ਅੱਜ ਤਹਿਸੀਲਾਂ 'ਚ ਖੱਜਲ ਖੁਆਰੀਆਂ ਘਟ ਗਈਆਂ। ਬਸ ਤੁਸੀਂ ਪੰਦਰਾਂ ਵੀਹ ਦਿਨ ਠਹਿਰ ਜਾਓ, ਟਰਾਇਲ ਸਾਡਾ ਚੱਲ ਰਿਹਾ ਹੈ। ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ। ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖੀਆਂ ਜਾਇਆ ਕਰਨਗੀਆਂ, ਉੱਥੋਂ ਆਪਣੀ ਰਜਿਸਟਰੀ ਲੈ ਲਓ। ਉਹ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਰਟ ਜਾਣਾ ਹੈ, ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਜਿਸਟਰੀ ਫੜਾ ਕੇ ਜਾਇਆ ਕਰੂਗਾ। ਬਸ ਤੁਸੀਂ ਇੱਕ ਉਹਦਾ ਟਰਾਇਲ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਉਦਘਾਟਨ ਕਰਾਂਗੇ। ਬਹੁਤ ਸਾਰੇ ਕੰਮ ਇਹੋ ਜਿਹੇ ਨੇ ਖੱਜਲ ਖੁਆਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ, ਆਨਲਾਈਨ ਹੋ ਸਕਦੇ ਨੇ, ਉਹਦੇ ਵਾਸਤੇ ਸਾਨੂੰ ਦਿਹਾੜੀਆਂ ਭੰਨਣੀਆਂ ਪੈਂਦੀਆਂ, ਉਹ ਸਾਰੇ ਅਸੀਂ ਖਤਮ ਕਰਾਂਗੇ। ਕੀ ਕਹਿੰਦੇ ਸੀ ਤਹਿਸੀਲਦਾਰ? ਹੜਤਾਲ ਕਰਾਂਗੇ ਨਾ, ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ। ਮੈਂ ਕਿਹਾ ਕਿ ਲਾਇਸੈਂਸ ਦੇ ਦਈਏ ਤੁਹਾਨੂੰ ਫਿਰ ਵੀ, ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲਓ, ਲਾਇਸੈਂਸ ਦੇ ਦਈਏ ਕਰਪਸ਼ਨ ਦਾ। ਸਾਰੇ ਪੰਜਾਬ ਦੇ ਵਿੱਚ ਮਤਲਬ ਸਹੀ ਵੀ ਵਿੱਚ ਹੀ ਆ ਗਏ ਹੋਣਗੇ। ਹੁਣ ਕੀ ਕਰੀਏ ਜਦੋਂ ਕਣਕ ਨਾਲ ਘੁਣ ਪਿਸ ਜਾਂਦਾ। ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ। ਰਜਿਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ, ਰਜਿਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ। ਤੁਸੀਂ ਇਸ ਗੱਲ ਦਾ ਮਾਣ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਜਿਸਟਰੀਆਂ ਹੁੰਦੀਆਂ ਨੇ। ਤਨਖਾਹ ਤੁਹਾਨੂੰ ਉਨੀ ਮਿਲੂਗੀ, ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ, ਜੀ ਐਸ ਟੀ 'ਚ ਕੰਮ ਕਰ ਲਓ, ਹੋਰ ਬਥੇਰੇ ਵਿਭਾਗ ਨੇ। ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਜਿਸਟਰੀਆਂ ਤੇ। ਰਜਿਸਟਰੀ ਨਾਲ ਟੌਰ ਬਣਦੀ ਹੈ ਜੀ, ਫੋਟੋ ਹੁੰਦੀ ਹੈ, ਐਂ ਹੁੰਦਾ ਸਰ ਬਹੁਤ ਧੰਨਵਾਦ ਜੀ, ਫਲਾਨਾ ਧਮਕਾ ਜੀ। ਉਹ ਚੀਜ਼ਾਂ ਨਹੀਂ ਰਹਿਣੀਆਂ।
ਸੂਬੇ ਦੇ ਮੁੱਖ ਮੰਤਰੀ Bhagwant mann ਨੇ ਇਹ ਵੱਡਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ Bhagwant mann ਨੇ ਅੱਜ ਲੁਧਿਆਣਾ ਵਿੱਚ ਕਾਂਗਰਸ ਵਿਕਾਸ ਵਿੱਚ ਕਾਰਜਾਂ ਦਾ ਉਦਘਾਟਨ ਕੀਤਾ, ਜਿਸ ਵਿੱਚ ਆਧੁਨਿਕ ਸਹੂਲਤਾਂ ਨਾਲ ਲੈਸ ਪਾ ਨਾਲ ਲੈਸ ਛੱਬੀ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਸਪੋਰਟਸ ਪਾਰਕ, ਚਾਰ ਪੁਆਇੰਟ ਤੀਹ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਅੰਬੇਦਕਰ ਭਵਨ ਅਤੇ ਅਠਾਰਾਂ ਪੁਆਇੰਟ ਛੇ ਸੋਲਾਂ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਹਾਈਵੇ ਪੁਲ ਸ਼ਾਮਲ ਹਨ। ਪੰਜਾਬ ਦੇ ਵਿਕਾਸ ਲਈ ਸਾਡੀ ਸਰਕਾਰ ਵਚਨਬੱਧ ਹੈ। ਇਹ ਸੂਬੇ ਦੇ ਮੁੱਖ ਮੰਤਰੀ Bhagwant mann ਦਾ ਵੱਡਾ ਐਲਾਨ ਹੈ ਕਿ ਸੁਵਿਧਾ ਸੈਂਟਰ ਦੇ ਵਿੱਚ ਹੁਣ ਜਾ ਕੇ ਰਜਿਸਟਰੀਆਂ ਕਰਨੀਆਂ ਪੈਣਗੀਆਂ। ਐਸਡੀਐਮ, ਕਾਨੂੰਗੋ ਜਾਂ ਪਟਵਾਰੀ ਤੁਹਾਡੇ ਘਰੇ ਖੁਦ ਘਰ ਆ ਕੇ ਤੁਹਾਨੂੰ ਰਜਿਸਟਰੀਆਂ ਫੜਾ ਕੇ ਜਾਇਆ ਕਰਨਗੇ। ਇਹ ਬੜਾ ਵੱਡਾ ਉਪਰਾਲਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦਾ। ਧੰਨਵਾਦ।